Khanauri Border ਦੇ ਉੱਪਰ ਨੌਜਵਾਨ ਦੀ ਮੌਤ ਹੁੰਦੀ ਹੈ ਗੋਲੀ ਲੱਗਣ ਕਰਕੇ, ਜੋ ਕਿ ਪਿੰਡ ਬੱਲੋ ਦਾ ਸੀ। ਉਹਨਾਂ ਦੇ ਘਰ ਅਸੀਂ ਮੌਜੂਦ ਹੈਗੇ ਆ, ਉਹਨਾਂ ਦੇ ਘਰ ਅਸੀਂ ਆਏ ਹੋਏ ਆ ਔਰ ਉਹਨਾਂ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੇ ਸਧਾਰਨ ਘਰ ਦਾ ਉਹ ਪੁੱਤ ਸੀਗਾ ਔਰ ਸ਼ਾਇਦ ਉਹਨਾਂ ਦਾ ਇਹੀ ਇੱਕ ਮੋਟਿਵ ਸੀ ਉੱਥੇ ਜਾਣ ਦਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਕਿਉਂਕਿ 2 ਕਿੱਲੇ ਸਿਰਫ ਜ਼ਮੀਨ ਦੇ ਜਿਹੜੇ ਉਹਨਾਂ ਦੇ ਕੋਲ ਸੀਗੇ ਔਰ 2 ਭੈਣਾਂ ਦਾ ਇਕਲੌਤਾ ਭਰਾ ਸੀਗਾ ਸ਼ੁਭਕਰਨ, ਮਹਿਜ਼ 22 ਸਾਲਾਂ ਦੇ ਸੀਗੇ ਔਰ ਉਹਨਾਂ ਦੀ ਉੱਥੇ ਜੋ ਟੈਨਸ਼ਨ ਬਣੀ ਹੋਈ ਹੈ ਉਸ ਮਾਹੌਲ ਦੇ ਵਿੱਚ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ। ਅਸੀਂ ਘਰ ਦੇ ਵਿੱਚ ਮੌਜੂਦ ਹਾਂ, ਤੁਸੀਂ ਘਰ ਦੇ ਹਾਲਾਤ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਸਧਾਰਨ ਪਰਿਵਾਰ ਦਾ ਉਹ ਬੱਚਾ ਸੀਗਾ। ਘਰ ਦੇ ਵਿੱਚ 2 ਭੈਣਾਂ ਅਤੇ ਉਹਨਾਂ ਦੇ ਮਾਤਾ ਜੀ, ਦਾਦੀ ਜੀ ਮੌਜੂਦ ਨੇ, ਪਿਤਾ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਪੋਤਾ ਸੀਗਾ?
ਹਾਂਜੀ, ਪਤਾ ਸੀ ਜੀ, ਹਾਂ।
ਤੇ ਕਦੋਂ ਗਏ ਇੱਥੋਂ ਬੀਜੀ ਉਹ ਪਿੰਡੋਂ?
13 ਤਰੀਕ ਦੇ ਗਏ ਵੇ ਆ ਜੀ।
13 ਨੂੰ ਗਏ ਸੀਗੇ।
ਹਾਂਜੀ।
ਤੇ ਕੀ ਕਹਿ ਕੇ ਗਏ ਸੀ ਤੁਹਾਨੂੰ ਘਰੇ?
2 ਦਿਨ ਕਹਿ ਕੇ ਗਿਆ ਸੀ ਜੀ ਸਾਰੇ, ਵੀ 2 ਦਿਨਾਂ 'ਚ ਮੁੜ ਆਊਂ ਮੈਂ। ਹਾਂ।
ਤੇ ਉਹਨਾਂ ਦੇ ਮਾਤਾ ਜੀ?
ਮਾਤਾ ਜੀ ਹੈ ਨਹੀਂ ਗੇ ਜੀ, ਛੋਟੇ ਹੁੰਦਿਆਂ ਦੇ ਹੀ ਹੈ ਨਹੀਂ।
ਅੱਛਾ, ਮਾਤਾ ਹੈ ਨੀ ਗੇ।
ਨਹੀਂ, ਹੈ ਨਹੀਂ ਗੇ ਜੀ।
ਅੱਛਾ, ਵੈਰੀ ਸੈਡ।
ਹਾਂ ਹਾਂ।
ਤੁਸੀਂ ਮਤਲਬ ਪਾਲਿਆ ਸੀਗਾ ਫਿਰ?
ਹਾਂਜੀ।
ਸਾਰੀ ਮਾਂ ਦੀ ਜ਼ਿੰਮੇਵਾਰੀ ਵੀ ਤੁਸੀਂ ਨਿਭਾਈ।
ਹਾਂਜੀ।
ਮੈਂ ਦੇਖ ਰਹੀ ਹਾਂ ਉਹਨਾਂ ਦੇ ਪਿਤਾ ਜੀ ਵੀ ਬਹੁਤ ਸਧਾਰਨ ਨੇ, ਕੁਛ ਨਹੀਂ ਬੋਲ ਰਹੇ ਉਹ, ਬਿਲਕੁਲ ਉਹਨਾਂ ਦੇ ਮੂੰਹ 'ਚ ਬੋਲ ਹੀ ਨਹੀਂ ਹੈ।
ਹਾਂਜੀ। ਨਾ, ਉਹ ਤਾਂ ਬੋਲਦਾ ਨਹੀਂ ਜੀ।
ਹੂੰ
ਹਾਂ, ਉਹ ਤਾਂ ਆ ਬੈਠਾ ਚੁੱਪ ਕਰਿਆ।
ਹੂੰ
ਉਹ ਬੈਠਾ ਬਸ।
ਅੱਛਾ।
ਹਾਂ, ਚੁੱਪ ਕਰਿਆ।
ਤੇ ਉਹਨਾਂ ਦੀਆਂ ਭੈਣਾਂ?
ਆ ਸੀ ਜੀ।
ਉਹ ਬੈਠੀ ਹੈ ਛੋਟੀ ਕੁਮਾਰੀ, ਵੱਡੀ ਆ ਬੈਠੀ ਹੈ।
ਆ ਸੀ।
ਤੇ ਭੈਣਾਂ ਦਾ ਵੀ ਮਤਲਬ ਭੈਣ ਇੱਕ ਵਿਆਹੇ ਹੋਏ ਆ, ਉਹਨਾਂ ਦਾ ਵੀ ਸ਼ੁਭਕਰਨ ਨੇ ਕੀਤਾ ਸਾਰਾ ਕੁਛ?
ਹਾਂਜੀ, ਉਸੇ ਨੇ ਕਰਿਆ ਸੀ। ਉਹੀ ਸੀ ਜੀ ਸਾਡੇ, ਹੋਰ ਕੋਈ ਨਹੀਂ ਰਹਿ ਗਿਆ ਹੁਣ ਬਸ।
ਹੂੰ।
ਹਾਂ, ਉਹੀ ਕੰਮ ਵਾਲਾ ਬੱਚਾ ਸੀ।
ਭੈਣੇ ਇੱਧਰ ਆ ਜਾਓ ਤੁਸੀਂ, ਆ ਜਾਓ, ਆ ਜਾਓ ਮੇਰੇ ਕੋਲੇ ਆ ਜਾਓ। ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ। ਤੁਸੀਂ ਪੜ੍ਹਾਈ ਕਰਦੇ ਹੋ ਨਾ, 12ਵੀਂ ਚੋਂ ਮੈਨੂੰ ਲੱਗਦਾ ਤੁਸੀਂ?
12ਵੀਂ ਕਰਕੇ ਹਟ ਗਏ।
ਤੁਸੀਂ ਕਰ ਲਈ ਹੈ ਪੜ੍ਹਾਈ। ਹੂੰ ਹੂੰ। ਤਾਂ ਜਦੋਂ ਸ਼ੁਭਕਰਨ ਉੱਥੇ ਗਏ ਹੋਏ ਸੀ ਤੇ ਉੱਥੇ ਜਾਣ ਤੋਂ ਬਾਅਦ ਕੋਈ ਤੁਹਾਡੇ ਫੋਨ ਤੇ ਉਹਨਾਂ ਦੇ ਨਾਲ ਕੋਈ ਰਾਬਤਾ ਹੋਇਆ?
ਨਹੀਂ ਜੀ, ਕੋਈ ਗੱਲ ਨਹੀਂ ਹੋਈ, ਉਹਦਾ ਫੋਨ ਹੀ ਨਹੀਂ ਲੱਗਦਾ ਸੀ।
ਫੋਨ ਨਹੀਂ ਲੱਗਦਾ ਸੀ। ਅੱਛਾ। ਤੇ ਫਿਰ ਤੁਹਾਨੂੰ ਇਸ ਹਾਦਸੇ ਬਾਰੇ ਕਿਵੇਂ ਪਤਾ ਲੱਗਦਾ ਵੀ ਉਹਨਾਂ ਦੇ ਗੋਲੀ ਲੱਗ ਗਈ ਹੋਈ, ਇਹਦੇ ਬਾਰੇ ਕਿਵੇਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ?
ਕੱਲ੍ਹ ਪਿੰਡ 'ਚ ਫੋਨ ਆਇਆ ਸੀ ਜੀ।
ਅੱਛਾ। ਤੇ ਪਿਛਲੇ ਵਾਰੀ ਵੀ ਜਦੋਂ ਅੰਦੋਲਨ ਹੋਇਆ ਸੀਗਾ, ਉਦੋਂ ਵੀ ਸ਼ੁਭਕਰਨ ਜਿਹੜੇ ਹੈਗੇ ਉੱਥੇ ਗਏ ਸੀਗੇ ਅੰਦੋਲਨ ਦੇ ਵਿੱਚ ਵੀ, ਉਦੋਂ ਵੀ ਉਹਨਾਂ ਨੇ ਪੂਰਾ ਸਾਥ ਦਿੱਤਾ ਸੀਗਾ?
ਹਾਂਜੀ, ਗਏ ਸੀ।
ਉਦੋਂ ਕਿੰਨਾ ਸਮਾਂ ਰਹੇ ਸੀ ਉੱਥੇ?
20 ਦਿਨ ਲਾ ਕੇ ਆਏ ਸੀ ਜੀ।
ਕੀ ਕਹਿੰਦੇ ਸੀ ਉਹ, ਕਿਉਂ ਜਾਣਾ ਚਾਹੁੰਦੇ ਸੀ ਅੰਦੋਲਨ ਦੇ ਵਿੱਚ? ਉਹ ਘਰੇ ਕੋਈ ਤਾਂ ਗੱਲ ਕਰਦੇ ਹੋਣਗੇ, ਅਖੀਰ ਜਦੋਂ ਘਰੋਂ ਬੱਚਾ ਜਾਂਦਾ ਤਾਂ ਕੋਈ ਤਾਂ ਗੱਲ ਕਰਕੇ ਜਾਂਦਾ ਹੀ ਹੈ। ਕੀ ਕਹਿ ਕੇ ਗਿਆ ਸੀ?
ਉਹਨੂੰ ਜੀ ਜਾਣ ਦਾ ਬਸ ਆਹੀ ਸੀ ਵੀ ਮੈਂ ਤਾਂ ਜਾਣਾ ਹੀ ਹੈ।
ਹਾਂਜੀ। ਅੱਛਾ।
ਧਰਨੇ 'ਚ ਤਾਂ ਜਾਂਦਾ ਸੀ, ਹਾਂ।
ਹੂੰ।
ਬਹੁਤ ਵੱਡੀ ਨਾਇਨਸਾਫੀ ਹੋ ਗਈ ਤੁਹਾਡੇ ਨਾਲ।
ਹੋਰ ਜੀ, ਉਹਨੇ ਨਹੀਂ ਮਿਲਣਾ ਸਾਨੂੰ, ਹੋਰ ਚਾਹੇ ਕੁਛ ਮਿਲ ਜੇ।
ਸੱਚ ਹੈ ਜੀ, ਜਮਾ।
ਉਹ ਨਹੀਂ ਆਉਂਦਾ।
ਜਮਾ ਸੱਚ ਹੈ।
ਹਾਂ। ਉਹ ਤੋਂ ਬਿਨਾਂ ਸਾਡਾ ਕੁਛ ਨਹੀਂ, ਕੁਛ ਨਹੀਂ ਰਿਹਾ ਜੀ ਉਹ ਤੋਂ ਬਿਨਾਂ।
ਗਰੀਬ ਮਾਰ ਹੋ ਗਈ ਜੀ।
ਖੇਤਾਂ 'ਚ ਘਰ ਹੈ ਜੀ, ਕੱਲਾ ਕੱਲਾ ਮੁੰਡਾ ਸੀ ਘਰੇ।
ਹਾਂਜੀ।
ਖੇਤਾਂ 'ਚ ਘਰ ਹੈ ਜੀ, ਕੱਲਾ ਕੱਲਾ ਮੁੰਡਾ ਸੀ ਘਰੇ, ਕੋਈ ਬੰਦਾ ਵੀ ਨਹੀਂ ਰਹਿ ਗਿਆ, ਦੋ ਬੁੜੀਆਂ ਬੁੜੀਆਂ ਰਹਿ ਗਈਆਂ ਜੀ। ਉਹ ਤਾਂ ਵਿਚਾਰਾ ਸੁਧਾਰਨੀ।
ਪਿਤਾ ਜੀ ਤੁਸੀਂ ਕਹਿ ਰਹੇ ਹੋ ਵੀ ਥੋੜੇ ਦਿਮਾਗੀ ਤੌਰ ਤੇ ਠੀਕ ਨਹੀਂ ਰਹਿੰਦੇ।
ਹਾਂਜੀ, ਸੁਧਾਰਨੀ ਹੈ ਜੀ।
ਅੱਛਾ।
ਬਾਹਲੇ ਇੰਨੇ ਤੇਜ਼ ਤਰਾਟ ਹੈ ਨਹੀਂ, ਸੁਧਾਰਨੀ ਹੈ।
ਤੇ ਮਾਤਾ ਜੀ, ਮਤਲਬ ਤੁਹਾਡੇ ਘਰ ਵਾਲਾ ਹੈਗੇ ਨੇ?
ਨਹੀਂ, ਹੈ ਨਹੀਂ ਗੇ ਜੀ।
ਉਹ ਵੀ ਹੈ ਨਹੀਂ?
ਨਾ ਜੀ, ਹੈ ਨਹੀਂ ਗੇ।
ਇਹ ਹਾਦਸਾ ਹੋਇਆ ਹੋਇਆ, ਕੱਲ੍ਹ ਦੁਪਹਿਰ ਦਾ ਹਾਦਸਾ ਹੋਇਆ ਹੋਇਆ ਹੈ, ਤੇ ਤੁਹਾਡੇ ਕੋਲੇ ਕੋਈ ਸਰਕਾਰ ਦਾ ਨੁਮਾਇੰਦਾ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਲੋਕਾਂ ਦੀ ਸਰਕਾਰ ਹੈ, ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਕੋਈ ਤੁਹਾਡੇ ਕੋਲੇ ਆਇਆ ਜਾਂ ਤੁਹਾਨੂੰ?
ਨਹੀਂ ਜੀ, ਸਾਡੇ ਕੋਲੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ?
ਨਾ ਜੀ, ਕੋਈ ਨਹੀਂ ਆਇਆ ਸਾਡੇ ਕੋਲੇ।
ਜੇ ਆਮ ਆਦਮੀ ਪਾਰਟੀ ਲੋਕਾਂ ਦੀ ਸਰਕਾਰ ਹੁੰਦੀ ਜੀ, ਫਿਰ ਆਹ ਕੁਛ ਕਾਹਨੂੰ ਹੁੰਦਾ।
ਪਰ ਭਗਵੰਤ ਮਾਨ ਨੇ ਲਾਈਵ ਆ ਕੇ ਇਹ ਗੱਲ ਕਹੀ ਹੈ ਕਿ ਅਸੀਂ ਇਸ ਦੇ ਉੱਪਰ ਐਕਸ਼ਨ ਲਵਾਂਗੇ, ਅਸੀਂ ਜੋ ਉਹਨਾਂ ਨੇ ਪੁਲਿਸ ਨੇ ਅਟੈਕ ਕੀਤਾ ਉੱਥੋਂ ਦੀ ਪੁਲਿਸ ਨੇ, ਅਸੀਂ ਉਹਨਾਂ ਦੇ ਉੱਪਰ ਅਸੀਂ ਪਰਚਾ ਦਰਜ ਕਰਾਂਗੇ ਅਸੀਂ।
ਜੇ ਉਹ ਲੋਕ
ਹਾਂ ਜੀ, ਅਸੀਂ ਵੀ ਕਹਿੰਦੇ ਹਾਂ ਵੀ ਉਹਨਾਂ 'ਤੇ ਪਰਚਾ ਹੋਵੇ ਵੀ ਜਿਨ੍ਹਾਂ ਨੇ ਬੱਚੇ 'ਤੇ ਗੋਲੀ ਮਾਰੀ ਹੈ। ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਹਾਂ ਜੀ, ਆਹੀ ਹੈ ਜੀ ਸਾਡਾ ਤਾਂ ਬਸ। ਹਾਂ।
ਮਾਤਾ ਜੀ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਜਿਹੜੇ ਸ਼ੁਭਕਰਨ ਦੇ ਪਿਤਾ ਜੀ ਹੈ, ਤੁਹਾਡੇ ਜੋ ਪੁੱਤ ਨੇ ਉਹ ਵੀ ਸਧਾਰਨ ਨੇ, ਤੇ ਘਰ ਦੇ ਵਿੱਚ ਹੁਣ ਜਿਹੜਾ ਕਮਾਈ ਦਾ ਸਾਧਨ ਹੈ ਫਿਰ ਉਹ ਸ਼ੁਭਕਰਨ ਸੀਗਾ ਕਮਾਉਣ ਵਾਲਾ, ਖੇਤੀ ਕਰਨ ਵਾਲਾ, ਤੇ ਹੁਣ ਫਿਰ ਕਮਾਈ ਦਾ ਸਾਧਨ ਕੀ ਰਹਿ ਗਿਆ ਜੀ?
ਹਾਂਜੀ, ਉਹੀ ਸੀ। ਕੀ ਰਹਿਣਾ ਸੀ ਜੀ ਬਸ। ਹਾਂ।
ਸਾਰੀ ਉਹ ਪਸ਼ੂਆਂ ਵਾਲੀ ਛੱਤ ਵੀ ਡਿੱਗਣ ਵਾਲੀ ਹੈ ਜੀ, ਆਹ ਵੀ ਛੱਤ ਡਿੱਗਣ ਵਾਲੀ ਹੈ, ਸਾਰਾ ਕੁਛ ਹੁਣ ਕਹਿੰਦਾ ਸੀ ਵੀ ਕਮਾਈ ਕਰਕੇ ਘਰ ਪਾਊਂਗਾ। ਸਾਰੀਆਂ ਸਕੀਮਾਂ ਫੇਲ ਹੋ ਗਈਆਂ ਜਿਹੜੀਆਂ ਕਰੀਆਂ।
ਬਿਲਕੁਲ। ਤਾਂ ਤੁਸੀਂ ਸ਼ੁਭਕਰਨ ਦੇ ਮਾਤਾ ਜੀ ਨਹੀਂ ਹੈਗੇ ਔਰ ਉਹਨਾਂ ਨੂੰ ਉਹਨਾਂ ਦੇ ਦਾਦੀ ਜੀ ਨੇ ਜਿਹੜਾ ਹੈਗਾ ਪਾਲਿਆ ਸੀਗਾ। ਦੋ ਇੱਕ ਭੈਣ ਬੈਠੇ ਹੋਏ ਨੇ ਔਰ ਇਹ ਦਾਦੀ ਜੀ ਨੇ, ਇੱਕ ਭੈਣ ਇੱਧਰ ਬੈਠੇ ਹੋਏ ਨੇ, ਗੱਲਬਾਤ ਕਰਦੇ ਇਹਨਾਂ ਦੇ ਨਾਮ ਵੀ। ਕੀ ਨਾਮ ਹੈ ਰਾਜੇ ਤੁਹਾਡਾ?
ਜਸਵੀਰ ਕੌਰ।
ਜਸਵੀਰ ਕੌਰ।
ਹਾਂਜੀ।
ਅੱਛਾ, ਤਾਂ ਤੁਹਾਡੇ ਨਾਲ ਕੋਈ ਗੱਲ ਹੋਈ ਸੀ ਸ਼ੁਭਕਰਨ ਦੀ?
ਨਹੀਂ, ਮੈਂ ਤਾਂ ਅੱਜ ਹੀ ਆਈ ਹਾਂ ਜੀ।
ਅੱਜ ਆਏ ਹੋ।
ਹਾਂ।
ਤੁਹਾਨੂੰ ਪਤਾ ਸੀ ਉਹ ਵੀ ਧਰਨੇ 'ਚ ਜਾ ਰਹੇ ਆ ਉਹ?
ਹਾਂ।
ਐ ਪਤਾ ਸੀ?
ਹਾਂ, ਮੋਬਾਇਲ 'ਤੇ ਪਤਾ ਲੱਗ ਗਿਆ ਸੀ।
ਅੱਛਾ, ਤੁਹਾਡੇ ਤੋਂ ਵੱਡੇ ਸੀ ਕਿ ਛੋਟੇ ਸੀ?
ਛੋਟੇ ਸੀਗੇ, ਮੈਂ ਵੱਡੀ ਹਾਂ।
ਤੁਸੀਂ ਵੱਡੇ ਹੋ।
ਹਾਂ।
ਅੱਛਾ। ਪਰ ਤੁਹਾਡੀ ਜਿਹੜੀ ਹੈਗੀ ਹੈ ਵਿਆਹ ਦੀ ਜੋ ਵੀ ਰਸਮ ਆ ਉਹ ਜ਼ਿੰਮੇਵਾਰੀ ਨਾਲ ਨਿਭਾ ਗਏ ਉਹ।
ਹਾਂ।
ਮੰਮਾ ਦੀ ਡੈਥ ਨੂੰ ਕਿੰਨਾ ਚਿਰ ਹੋ ਗਿਆ ਤੁਹਾਡੇ?
ਮੰਮਾ ਉਹ ਨਹੀਂ, ਮੰਮਾ ਛੱਡ ਕੇ ਵਗ ਗਈ ਸੀਗੀ ਛੋਟੇ ਛੋਟੇ ਨੂੰ।
ਅੱਛਾ, ਚਲੇ ਗਏ ਸੀ।
ਹਾਂ।
ਕਿਉਂ?
ਪਤਾ ਨਹੀਂ।
ਅੱਛਾ, ਤੇ ਫਿਰ ਦਾਦੀ ਨੇ ਤੁਹਾਨੂੰ ਸਾਂਭਿਆ ਤਿੰਨੇ ਬੱਚਿਆਂ ਨੂੰ?
ਹਾਂਜੀ।
ਨਹੀਂ, ਜਦੋਂ ਉਹ ਚਲੇ ਗਏ ਨਾ ਜੀ, ਉਹਨਾਂ ਦੀ ਬਾਹਰੋਂ ਖਬਰ ਆ ਗਈ ਵੀ ਦਿਮਾਗੀ ਉਹ 'ਤੇ ਸੀ ਉਹ, ਉਹਨਾਂ ਦੀ ਡੈਥ ਹੋ ਗਈ।
ਅੱਛਾ, ਉਹਨਾਂ ਦੇ
ਹਾਂਜੀ, ਉਹਨਾਂ ਨੂੰ ਮਿਲੇ ਨਹੀਂ ਤਾਂ। ਹਾਂਜੀ,
ਬੱਚਿਆਂ ਨੂੰ ਤਾਂ ਇੰਆਂ ਵੀ ਉਹੀ ਚਲੇ ਗਏ। ਹਾਂਜੀ, ਉਹ ਡੈਥ ਹੋ ਗਈ ਸੀ ਉਹਨਾਂ ਦੀ।
ਇਹ ਵੀ ਟੈਨਸ਼ਨ ਲੈਂਦੀ ਹੈ।
ਇਹਨੂੰ ਗੁੜੀਆ ਨੂੰ ਟੈਨਸ਼ਨ ਹੈ ਜੀ ਇਹਨੂੰ।
ਮਿਰਗੀ ਦੌਰਾ ਪੈਂਦਾ।
ਮਤਲਬ ਸਾਰੀ ਫੈਮਿਲੀ ਇੱਕ ਤਰ੍ਹਾਂ ਦੀ ਬੜੀ ਪ੍ਰੋਬਲਮ ਦੇ ਵਿੱਚ ਹੈ ਵੀ ਮਤਲਬ ਸਿੰਪਲ ਲਾਈਫ ਨਹੀਂ ਹੈ ਇਹਨਾਂ ਦੀ।
ਨਹੀਂ ਜੀ, ਬਹੁਤ ਦੁਖੀ ਹੈ ਜੀ।
ਬਹੁਤ ਕੰਪਲਿਕੇਟਿਡ
ਤੁਰ ਢਿੱਲ ਮੱਸ ਚੱਲਦੀ ਆਈ ਹੈ ਜੀ ਇਹਨਾਂ ਦੀ। ਤੁਰੋਂ ਬਹੁਤ ਪੈਸੇ ਲੱਗਦੇ ਆਏ ਨੇਗੇ। ਪਹਿਲਾਂ ਇਹਨਾਂ ਦੀ ਦਾਦੀ ਸੀਗੀ ਹੋਰ, ਉਹ ਬਹੁਤ ਢਿੱਲੀ ਰਹੀ, ਉਹ ਤੇ ਬਹੁਤ ਪੈਸੇ ਲਾਏ ਵਿਚਾਰੇ ਨੇ। ਆਹ ਹਾਲ ਹੋ ਗਿਆ ਉਹਦਾ, ਆਹ ਹਾਲ ਦਾ ਮਾਰਾ ਦੇਖ ਲਓ।
ਉੱਥੇ ਵੀ ਜੇ ਕੋਈ ਸੰਦ ਲੈ ਕੇ ਗਿਆ ਹੋਇਆ ਸੀ, ਕੋਈ ਆਪਦਾ ਟਰੈਕਟਰ ਵਗੈਰਾ ਲੈ ਕੇ ਗਿਆ ਸੀ ਸ਼ੁਭਕਰਨ ਜਾਂ ਵੈਸੇ ਹੀ ਗਿਆ ਸੀ?
ਨਹੀਂ ਜੀ, ਸੰਦ ਨਹੀਂ ਲੈ ਕੇ ਗਿਆ, ਰਾਸ਼ਨ ਵਾਲੇ ਟਰੈਕਟਰ ਨਾਲ ਗਿਆ ਸੀ।
ਅੱਛਾ, ਰਾਸ਼ਨ ਲੈ ਕੇ ਗਿਆ ਸੀ।
ਰਾਸ਼ਨ ਲੈ ਕੇ ਗਏ ਰਾਸ਼ਨ ਲੈ ਕੇ ਗਿਆ ਸੀ।
ਵੀ ਜਿਵੇਂ ਸਮਾਜ ਸੇਵੀ ਹੁੰਦੇ ਨੇ, ਉਹ ਉਸ ਤਰ੍ਹਾਂ ਦਾ ਸੀਗਾ ਉਹਦਾ ਸੁਭਾਅ ਸੀ ਵੀ ਅਸੀਂ ਸੇਵਾ ਕਰਨੀ ਹੈ ਕੋਈ ਪਿੰਡ ਦੇ ਵਿੱਚ ਜਾਂ ਬਾਹਰ ਜਾ ਕੇ ਬਾਰਡਰ ਤੇ ਉੱਥੇ?
ਹਾਂ, ਸੇਵਾ ਬਥੇਰੀ ਕਰਦਾ ਸੀ ਹਾਂ ਜੀ, ਸੇਵਾ ਤੌਰ ਤੇ ਲੈ ਗਿਆ ਸੀ।
ਸੇਵਾ ਭਾਵ ਨਾਲ ਗਿਆ ਸੀ।
ਬਹੁਤ ਦਾਨ ਦਿਆਲੀ ਸੀ ਵਿਚਾਰਾ।
ਹਾਂਜੀ।
ਹਾਂ, ਵੀ ਮੈਂ ਜਾਵਾਂ ਸੇਵਾ ਕਰਾਂ ਵੀ ਤਰੱਕੀ ਹੋਊਗੀ ਮੇਰੀ। ਉਹਨੂੰ ਕੀ ਪਤਾ ਸੀ ਵੀ ਮੇਰੇ ਨਾਲ ਆ ਬਣ ਜੂਗੀ। ਭੈਣਾਂ ਨੂੰ ਛੱਡ ਗਿਆ ਰੋਂਦੀਆਂ ਨੂੰ। ਉਹ ਤਾਂ ਮੰਦੀ ਹਾਲਤ ਅੱਜ ਇਹਨਾਂ ਦੀ। ਕਿਵੇਂ ਪਰਿਵਾਰ ਚੱਲੂ ਇਹਨਾਂ ਦਾ? ਉਹ ਕੁੜੀ ਦਾ ਕੀ ਬਣੂ, ਜਵਾਕੜੀ ਦਾ, ਜਿਹੜੀ ਸਿਰ ਤੇ ਡਾਰੀਆਂ ਨੂੰ ਮੇਰਾ ਭਾਈ ਐ ਕਰੂ, ਗੱਡੀ ਦੇ ਕੇ ਵਿਆਹੂ, ਵੱਡੀ ਗੱਡੀ ਲੈ ਕੇ ਜਾਊਂ ਭਾਈ ਦੇ ਸਿਰ ਤੇ। ਹੁਣ ਅੱਜ ਕੀ ਹਾਲ ਆ ਉਹਦਾ ਧੀ ਦਾ? ਬਹੁਤ ਮੰਦੀ ਹਾਲਤ ਹੈ। ਇਹ ਤੋਂ ਬਾਅਦ ਅਸੀਂ ਕੁਛ ਨਹੀਂ ਕਹਿ ਸਕਦੇ, ਸਰਕਾਰ ਦੀ ਸਾਰੇ ਹੈਗਾ ਇਹ ਜਵਾਕੜੀ ਦਾ ਸਾਥ ਦੇਵੇ, ਪਰਿਵਾਰ ਦਾ ਸਾਥ ਦੇਵੇ।
ਮਾਤਾ ਜੀ, ਤੁਸੀਂ ਬਹੁਤ ਸਟਰਗਲ ਕੀਤੀ ਹੈ, ਬਹੁਤ ਤੁਸੀਂ ਸੰਘਰਸ਼ ਕੀਤਾ, ਬੱਚੇ ਪਾਲੇ ਛੋਟੇ ਛੋਟੇ, ਹਨਾ? ਤੁਹਾਡਾ ਬੇਟਾ ਜਵਾਨ ਹੁੰਦੇ ਹੋਏ ਵੀ, ਸਭ ਕੁਝ ਹੁੰਦੇ ਹੋਏ ਵੀ, ਹਨਾ, ਤੁਹਾਨੂੰ ਉਹਨਾਂ ਦਾ ਆਸਰਾ ਨਹੀਂ, ਸਗੋਂ ਤੁਸੀਂ ਉਹਨਾਂ ਦਾ ਕਰ ਰਹੇ ਹੋ। ਤਾਂ ਸਾਰਾ ਕੁਝ ਜੱਗ ਜ਼ਾਹਰ ਹੈ, ਤੁਹਾਡੀ ਜੋ ਕੰਡੀਸ਼ਨ ਹੈ, ਕੁਝ ਲੁਕਿਆ ਨਹੀਂ ਹੋਇਆ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਕੋਈ ਤੁਹਾਡੀ ਖਾਸ ਕੋਈ ਸਰਕਾਰ ਨੂੰ ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋਵੋ ਜਾਂ ਕਿਸੇ ਤਰ੍ਹਾਂ ਦੀ ਕੋਈ ਖਾਸ ਤੁਹਾਡੇ ਆਪਣੇ ਕੋਈ ਦਿਲ ਦੀ ਗੱਲ ਹੋਵੇ, ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਬਸ ਅਸੀਂ ਤਾਂ ਜੀ ਆਹੀ ਹੈ ਕੋਈ ਉਹਨਾਂ ਤੇ, ਉਹ ਜਿਹੜੇ ਬੱਚੇ ਨੇ ਜਿਹਦੇ ਗੋਲੀਆਂ ਮਾਰੀਆਂ, ਉਹਨਾਂ ਤੇ ਕੋਈ ਕਾਰਵਾਈ ਹੋਵੇ।
ਹਾਂਜੀ, ਜਿਵੇਂ ਹੁਣ ਕੋਈ ਘਰ ਦੇ ਵਿੱਚ ਕਮਾਈ ਦਾ ਸਾਧਨ ਨਹੀਂ ਰਿਹਾ, ਹਨਾ, ਉਹ ਮੁੰਡਾ ਸੀ ਖੇਤੀ ਖੁੱਤੀ ਕਰਨ ਵਾਲਾ ਵੀ, ਤੇ ਕੋਈ ਨੌਕਰੀ ਦਾ ਵੀ ਤੁਸੀਂ ਚਾਹੁੰਦੇ ਹੋ ਵੀ ਬੱਚਿਆਂ ਨੂੰ, ਭੈਣਾਂ ਚੋਂ ਕਿਸੇ ਨੂੰ?
ਕਹਿੰਦੇ ਆ ਵੀ ਸਰਕਾਰ ਸਹਾਇਤਾ ਵੀ ਦੇਵੇ ਜੀ, ਕਰਜ਼ਾ ਵੀ ਮਾਫ ਕਰੇ।
ਅੱਛਾ, ਕਰਜ਼ਾ ਕਿੰਨਾ ਕੁ ਹੈ ਜੀ?
ਕਰਜ਼ਾ ਵੀ ਬਹੁਤ ਹੈ ਜੀ, ਆੜ੍ਹਤੀਏ ਦਾ ਵੀ ਕਰਜ਼ਾ ਜੀ, ਲਿਮਟਾਂ ਵੀ ਹੈਗੀਆਂ।
ਕਿੰਨਾ ਕਿੰਨਾ ਕਰਜ਼ਾ?
20 ਲੱਖ ਜੀ।
ਇਹਨਾਂ ਦੇ ਕਰਜ਼ਾ?
ਹਾਂਜੀ।
ਗਵਰਨਮੈਂਟ ਜੀ ਟੁੱਟੀ ਪਈ ਆ, ਉਹ ਆਉਂਦੇ ਨੇ ਸਾਡੇ ਕੋਲ ਸੰਮਣ।
ਇੰਨਾ ਕਰਜ਼ਾ ਕਾਹਦਾ ਹੋ ਗਿਆ? ਮਤਲਬ ਘਰ ਵੀ ਨਹੀਂ ਬਣਾਇਆ।
ਰਹਿੰਦੀ ਸੀ ਜਿਹੜੀ ਬਜ਼ੁਰਗ ਪਹਿਲਾਂ ਬੇਬੇ ਸੀਗੀ, ਉਹ ਢਿੱਲੀ ਰਹਿੰਦੀ ਸੀਗੀ, ਕੈਂਸਰ ਦਾ ਮਰੀਜ਼ ਸੀ, ਕਿਤੇ ਕਿਤੇ ਲੈ
ਇਹਨਾਂ ਦੇ ਮਾਤਾ ਜੀ?
ਨਹੀਂ, ਇਹਨਾਂ ਦੀ ਭੈਣ ਸੀ।
ਅੱਛਾ।
ਉਹ ਉਹਨਾਂ ਦੀ ਕੈਂਸਰ ਸੀਗਾ, ਗੁਰਦਿਆਂ ਦੀ ਉਹ ਸੀ ਉਹਨੂੰ। ਉਹ ਤੇ ਪੈਸਾ ਬਹੁਤ ਲੱਗ ਗਿਆ ਜੀ। ਇੱਕ ਕਿੱਲਾ ਏਕੜ ਜ਼ਮੀਨ ਦਾ ਹੀ ਵੇਚਿਆ ਇਹਨਾਂ ਨੇ ਕੁੜੀ ਦੇ ਵਿਆਹ ਵੇਲੇ ਜੀ।
ਅੱਛਾ।
ਹਾਂਜੀ, ਬਹੁਤ ਤੰਗੀ ਚ ਨੇ ਹੁਣ। ਇਹਨਾਂ ਨੂੰ ਆਈ ਹੈ, ਸਰਕਾਰ ਨੂੰ ਇਹ ਅਪੀਲ ਹੈ ਵੀ ਕੁੜੀ ਨੂੰ ਨੌਕਰੀ ਦਿੱਤੀ ਜਾਵੇ ਕੋਈ।
ਤੇ ਉਹਦੀਆਂ ਮਤਲਬ ਕੋਈ ਕਿਸ਼ਤਾਂ ਕੁਸ਼ਤਾਂ ਜਾਂਦੀਆਂ ਸੀ ਮਹੀਨੇ ਦੀਆਂ ਕਰਜ਼ੇ ਦੀਆਂ?
ਨਹੀਂ ਨਹੀਂ ਜੀ, ਵਿਆਜ ਤੇ ਵਿਆਜ ਲੱਗੀ ਜਾਂਦਾ ਜੀ।
ਵਿਆਜ ਤੇ ਵਿਆਜ ਲੱਗ ਰਿਹਾ। ਅੱਛਾ।
ਹਾਂ, ਉਹ ਇਹਨਾਂ ਨੂੰ ਪਤਾ ਹੋਊਗਾ, ਬੰਦਿਆਂ ਨੂੰ ਸਾਰੀ ਗੱਲ ਦੱਸ ਦੇਣਗੇ ਉਹ ਹਨਾ।
ਬਾਕੀ ਬੰਦਿਆਂ ਨੂੰ ਪਤਾ ਜੀ ਕਿੰਨਾ ਗਾ ਲਿਮਟਾਂ ਨੇ ਜੀ, ਕੁਛ ਆੜ੍ਹਤੀਏ ਦਾ ਕਰਜ਼ਾ ਜੀ। ਹੁਣ ਗੌਰਮੈਂਟ ਦੇ ਹੱਥ ਹੈ ਜੀ ਜੇ ਮਾਫ ਕਰਦੇ ਆ, ਪਰ ਉਮੀਦ ਤਾਂ ਕੋਈ ਹੈ ਨਹੀਂ। ਵੇਖੋ ਜੀ ਕਿਵੇਂ ਕਰਦੇ ਫਿਰ।
ਬਿਲਕੁਲ, ਤਾਂ ਇਹ ਸਾਡੇ ਨਾਲ ਉਹਨਾਂ ਦੇ ਦਾਦੀ ਜੀ ਸੀਗੇ ਔਰ ਉਹਨਾਂ ਦੀਆਂ ਭੈਣਾਂ। ਗੱਲਬਾਤ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਪਰਿਵਾਰ ਦੇ ਉੱਪਰ ਬਹੁਤ ਸਾਰਾ ਇਸ ਵੇਲੇ ਕਰਜ਼ਾ ਹੈ, ਹਾਲਾਂਕਿ ਜ਼ਮੀਨ 2 ਕਿੱਲੇ ਹੀ ਹੈ ਔਰ ਸ਼ੁਭਕਰਨ ਇਕੱਲਾ ਹੀ ਇਸ ਘਰ ਦਾ ਪੁੱਤ ਸੀਗਾ। ਉਹਨਾਂ ਦੇ ਜੋ ਪਿਤਾ ਜੀ ਨੇ ਉਹ ਦੱਸ ਰਹੇ ਨੇ ਕਿ ਉਹ ਬਹੁਤ ਠੀਕ ਨਹੀਂ ਹੈ ਦਿਮਾਗੀ ਤੌਰ ਤੇ। ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ ਜੋ ਘਰ ਦੇ ਵਿੱਚ ਜੈਂਟਸ ਨੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਬੱਲੋ ਜੀ।
ਕੁਲਵਿੰਦਰ ਸਿੰਘ ਵੱਲੋਂ। ਜਿਹੜਾ ਇਹ ਬੱਚਾ ਹੈਗਾ ਸ਼ੁਭਕਰਨ, ਅਸੀਂ ਮਾਤਾ ਜੀ ਨਾਲ ਵੀ ਗੱਲ ਕੀਤੀ, ਭੈਣਾਂ ਨਾਲ ਵੀ, ਬਹੁਤ ਜ਼ਿਆਦਾ ਪਰਿਵਾਰ ਪ੍ਰੋਬਲਮ ਦੇ ਵਿੱਚ ਹੈ ਔਰ ਇੱਕ ਹੋਰ ਸਮੱਸਿਆ ਉਹਨਾਂ ਦੇ ਇਹ ਸਿਰ ਤੇ ਪੈ ਗਈ ਵੀ ਇੱਕੋ ਇੱਕ ਬੱਚਾ ਸੀ ਜਿਹੜਾ ਉਹ ਚਲਾ ਗਿਆ। ਤਾਂ ਜਿਵੇਂ ਕੱਲ੍ਹ ਦਾ ਇਹ ਹਾਦਸਾ ਹੋਇਆ ਹੋਇਆ ਹੈ ਤੇ ਸੀਐਮ ਪੰਜਾਬ ਨੇ ਵੀ ਆ ਕੇ ਇਹ ਗੱਲ ਕਹੀ ਕਿ ਅਸੀਂ ਐਕਸ਼ਨ ਕਰਾਂਗੇ, ਜੋ ਉਸ ਬੱਚੇ ਦੇ ਉੱਪਰ ਅਟੈਕ ਦੇ ਵਿੱਚ ਉਹ ਮਰਿਆ ਤਾਂ ਉੱਥੋਂ ਦੀ ਪੁਲਿਸ ਦੇ ਉੱਪਰ ਅਸੀਂ ਐਕਸ਼ਨ ਲਵਾਂਗੇ, ਅਸੀਂ FIR ਦਰਜ ਕਰਾਂਗੇ। ਤੇ ਕੀ ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਮੈਨੂੰ ਲੱਗਦਾ ਤੁਸੀਂ ਪਿੰਡ ਤੋਂ ਉਹਨਾਂ ਦੇ, ਔਰ ਪਿੰਡ ਦੇ ਜਿਹੜੇ ਵਸਨੀਕ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੇ ਘਰ ਦੀ ਕਿਹੋ ਜਿਹੀ ਹਾਲਤ ਹੈ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਸਹਾਇਤਾ ਇਸ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ?
ਅਸੀਂ ਚਾਹੁੰਦੇ ਹਾਂ ਜੀ, ਇਹ ਪਰਿਵਾਰ ਆ ਜਿਹੜਾ ਅਤੀ ਗਰੀਬ ਪਰਿਵਾਰ ਆ, ਇੱਦਾਂ ਦੀ ਜਿੰਨੀ ਮਦਦ ਹੋ ਸਕੇ ਸਰਕਾਰ ਵੱਲੋਂ ਉਨੀ ਕੀਤੀ ਜਾਣੀ ਚਾਹੀਦੀ ਹੈ। ਇਹਨਾਂ ਸਿਰ ਕਰਜ਼ਾ ਗਾ ਜੀ, ਬੈਂਕ ਦਾ ਵੀ ਕਰਜ਼ਾ ਜੀ, ਆੜ੍ਹਤੀ ਦਾ ਵੀ ਕਰਜ਼ਾ ਜੀ। ਇਹਨਾਂ ਦੀ ਉਹਦੀ ਦਾਦੀ ਪਿੱਛੇ ਬਿਮਾਰ ਸੀ, ਕੈਂਸਰ ਦਾ ਮਰੀਜ਼ ਸੀਗੀ ਉਹ, ਉਹਨਾਂ 'ਤੇ ਬਹੁਤ ਜ਼ਿਆਦਾ ਇਹਨਾਂ ਦਾ ਪੈਸਾ ਲੱਗ ਗਿਆ ਜੀ। ਇਹਨਾਂ ਦੀ ਪਿੱਛੇ ਜ਼ਮੀਨ ਵੀ ਵਿਕੀ ਹੈ ਜੀ। ਜ਼ਮੀਨ ਵੇਚ ਕੇ ਉਹ ਬੇਟੇ ਨੇ ਆਪਣੀ ਸਿਸਟਰ ਦੀ ਮੈਰਿਜ ਕੀਤੀ ਹੈ ਜੀ। ਯਾਨੀ ਕਿ ਹੁਣ ਇਹਨਾਂ ਕੋਲ 2 ਕਿੱਲੇ ਵਾਹਣ ਇਹਨਾਂ ਕੋਲ ਰਹਿ ਗਿਆ ਜੀ। ਹਾਂ, ਯਾਨੀ ਕਿ ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ, ਤੁਸੀਂ ਦੇਖ ਰਹੇ ਹੋ ਜੀ। ਯਾਨੀ ਕਿ ਗਰੀਬ ਪਰਿਵਾਰ ਦੇ ਵਿੱਚੋਂ ਬਿਲੋਂਗ ਕਰਦਾ ਸੀ ਬੇਟਾ ਜੀ। ਇੱਕ ਬੜਾ ਬੀਬਾ ਬੱਚਾ ਸੀਗਾ ਜੀ, ਸਮਝਦਾਰ ਸਿਆਣਾ ਸੀਗਾ ਜੀ, ਹਰ ਇੱਕ ਕੰਮ ਦੇ ਵਿੱਚ ਅੱਗੇ ਮੋਹਰੀ ਹੋ ਕੇ ਜਾਂਦਾ ਸੀਗਾ ਜੀ। ਸਮਾਜ ਸੇਵੀ ਮੁੰਡਾ ਸੀਗਾ ਜੀ। ਹਰ ਕੋਈ ਵੀ ਕੰਮ ਹੁੰਦਾ ਜੀ ਪਿੰਡ ਪੱਧਰ 'ਤੇ ਹੁੰਦਾ ਜੀ, ਸਭ ਤੋਂ ਮੂਹਰੇ ਹੁੰਦਾ ਜੀ ਇਹ। ਯਾਨੀ ਕਿ ਸੇਵਾ ਭਾਵਨਾ ਸੀ ਇਹਦੇ ਬੱਚੇ ਦੇ ਮਨ ਦੇ ਵਿੱਚ ਜੀ। ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਇਹਦੀ ਮਦਦ ਕਰੇ, ਇਹਦਾ ਕਰਜ਼ਾ ਜਿਹੜਾ ਮਾਫ ਹੋਵੇ। ਇੱਕ ਇਹਦੀ ਪਿੱਛੇ ਸਿਸਟਰ ਆ ਗਈ, ਉਹਨੂੰ ਮੈਂ ਨੌਕਰੀ ਦਿੱਤੀ ਜਾਵੇ ਜੀ। ਹਾਂ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਜੀ। ਸਾਡੀ ਮੰਗ ਆ ਪੰਜਾਬ ਸਰਕਾਰ ਅੱਗੇ। ਪਰ ਇਹ ਪੰਜਾਬ ਸਰਕਾਰ ਦੀ ਬਹੁਤ ਨਲਾਇਕੀ ਹੈ ਜੀ, ਜਿਹੜਾ ਇਹ ਕੁਛ ਕਰ ਰਹੇ ਨੇ ਗਲਤ ਹੋ ਰਿਹਾ ਹੈ। ਅਸੀਂ ਇਸ ਗੱਲ ਨੂੰ ਸਹੀ ਨਹੀਂ ਮੰਨਦੇ ਹੈਗੇ। ਸਾਡੇ ਪੰਜਾਬ ਦੇ ਪੁੱਤ ਸਾਡੀ ਬਾਰਡਰਾਂ 'ਤੇ ਗੋਲੀਆਂ ਨਾਲ ਮਾਰੇ ਜਾਂਦੇ ਨੇ ਜੀ, ਇਹ ਚੰਗਾ ਨਹੀਂ। ਅਸੀਂ ਬਹੁਤ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਜੀ। ਹਾਂਜੀ।
ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜੀ ਪਹੁੰਚੇ ਨੇ, ਗੱਲਬਾਤ ਕਰਦੇ ਆ। ਸਰ, ਤੁਸੀਂ ਕੱਲ ਸਟੇਟਮੈਂਟ ਦਿੱਤੀ ਕਿ ਅਨਿਲ ਵਿਜ ਦੇ ਉੱਪਰ, ਹਰਿਆਣਾ ਪ੍ਰਸ਼ਾਸਨ ਦੇ ਉੱਪਰ ਜਿਹੜਾ ਹੈਗਾ FIR ਹੋਣੀ ਚਾਹੀਦੀ ਹੈਗੀ। ਅੱਜ ਤੁਸੀਂ ਪਰਿਵਾਰ ਨੂੰ ਮਿਲੇ ਹੋ, ਓਨਲੀ ਸਨ ਸੀਗਾ ਇਸ ਪਰਿਵਾਰ ਦਾ ਔਰ ਬ੍ਰਦਰ ਆਫ ਟੂ ਸਿਸਟਰਸ। ਹਾਲਾਤ ਤੁਸੀਂ ਦੇਖ ਹੀ ਲਏ ਨੇ ਔਰ ਅਜਿਹਾ ਸਲੂਕ ਇਸ ਦੇਸ਼ ਦੇ ਵਾਸੀਆਂ ਦੇ ਨਾਲ ਹੋਣਾ, ਕੀ ਕਹੋਗੇ ਤੁਸੀਂ?
ਜੀ, ਸਾਰਿਆਂ ਨੂੰ ਪਹਿਲੇ ਤੇ ਬਹੁਤ ਵੱਡਾ ਅਫਸੋਸ ਹੈ ਸਾਨੂੰ। ਇਹਨਾਂ ਦਾ ਬੱਚਾ ਹੀ ਨਹੀਂ ਸੀ, ਇਹ ਪੰਜਾਬ ਦਾ ਪੁੱਤਰ ਸੀ।
That's true.
ਤੇ ਜਿੱਥੇ ਇਹ ਗਿਆ, ਇਹ ਕੋਈ ਆਪਣੇ ਨਿੱਜੀ ਹੱਕਾਂ ਵਾਸਤੇ ਨਹੀਂ ਸੀ ਗਿਆ, ਇਹ ਤੇ ਸਮੁੱਚੇ ਦੇਸ਼ ਦੀ ਕਿਸਾਨੀ ਵਾਸਤੇ ਗਿਆ ਸੀ।
That's right.
ਇਹ ਤੇ ਸਮੁੱਚੇ ਦੇਸ਼ ਦੀ ਕਿਸਾਨੀ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਇਹ ਜਿਹੜਾ ਸਟਰਗਲ ਹੈ, ਇਹ ਇਕੱਲਾ ਇੱਕ ਪਿੰਡ ਦਾ ਨਹੀਂ। ਇਸ ਕਿਸਮ ਦੇ ਕੇਸਿਸ ਜਿਹੜੇ ਨੇ ਹਰ ਪਿੰਡ 'ਚ, ਹਿੰਦੁਸਤਾਨ ਦੇ ਹਰ ਪਿੰਡ 'ਚ 100-100, 200-200 ਲੈਂਡਲੈਸ ਲੋਕ ਹੋ ਚੁੱਕੇ ਨੇ। ਆਮਦਨ 'ਚ ਕੋਈ ਇਜ਼ਾਫਾ ਨਹੀਂ ਹੋ ਰਿਹਾ।
ਬਿਲਕੁਲ।
ਵੇਖੋ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਪਿਛਲੇ 10 ਸਾਲ 'ਚ ਜਿਹੜਾ ਕਿਸਾਨ ਦਾ ਕਰਜ਼ਾ ਸੀ ਉਹ 9 ਲੱਖ ਕਰੋੜ ਸੀ, ਉਹ ਹੁਣ ਵੱਧ ਕੇ 23.25 ਲੱਖ ਕਰੋੜ ਦਾ ਹੋ ਗਿਆ।
That's right.
Modi ਸਾਹਿਬ ਦੀ ਸਰਕਾਰ ਨੇ ਵੱਡੇ ਇੰਡਸਟਰੀਲਿਸਟਾਂ ਦਾ 10 ਸਾਲਾਂ 14 ਲੱਖ ਕਰੋੜ ਰੁਪਈਆ ਬੈਂਕਾਂ ਦਾ ਰਾਈਟ ਆਫ ਕੀਤਾ। ਇਹਦੇ ਨਾਲੋਂ ਬੈਟਰ ਨਹੀਂ ਸੀ ਕਿ ਅਸੀਂ ਸਾਰੀ ਕਿਸਾਨੀ ਦਾ ਰਾਈਟ ਆਫ ਕਰਦੇ? 9 ਲੱਖ ਕਰੋੜ ਰੁਪਈਆ ਜੇ ਤੁਸੀਂ ਇੰਡਸਟਰੀਲਿਸਟਾਂ ਦਾ ਮਾਫ ਕਰ ਸਕਦੇ ਹੋ ਜਿਹੜੇ ਕਰੋੜਾਂ ਅਰਬਾਂ ਪਤੀ ਨੇ, ਉਹਦੇ ਨੂੰ ਕਿਸਾਨੀ ਦਾ ਕਰਜ਼ਾ ਮਾਫ ਕੀਤਾ ਹੁੰਦਾ ਤਾਂ ਜਿਹੜੀ ਤੁਸੀਂ ਭਾਰਤ ਰਤਨਾ ਨਾਲ ਨਵਾਜਿਆ ਡਾਕਟਰ ਸਵਾਮੀਨਾਥਨ ਜੀ ਨੂੰ, ਉਹਨਾਂ ਦੀ ਬੇਟੀ ਨੇ ਵੀ, ਡਾਕਟਰ ਮ੍ਰਿਦੁਲਾ ਸਵਾਮੀਨਾਥਨ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਜੇ ਉਹਨਾਂ ਦਾ ਜਮਹੂਰੀ ਹੱਕ ਹੈ ਨਹੀਂ, ਆਪਣੇ ਦੇਸ਼ ਦੇ ਕੈਪੀਟਲ 'ਚ ਆਪਣੀਆਂ ਸਰਕਾਰਾਂ ਦੇ ਸਾਹਮਣੇ ਗੁਹਾਰ ਦੁਨੀਆ ਭਰ 'ਚ ਲੋਕ ਲਾਉਂਦੇ ਨੇ, ਜੇ ਪੀਸਫੁਲੀ ਜਾ ਰਹੇ ਨੇ ਤੇ ਹਰਿਆਣੇ ਦੀ ਸਰਕਾਰ ਕੋ ਕੋਈ ਹੱਕ ਨਹੀਂ ਕਿਸੇ ਹਿੰਦੁਸਤਾਨੀ ਨੂੰ ਉਹਦਾ ਰਸਤਾ ਰੋਕਣ ਦਾ।
ਯੈਸ।
ਵੇਖੋ, ਤੁਸੀਂ ਪਹਿਲੇ ਇੱਥੋਂ ਜਿਸ ਕਿਸਮ ਦੇ ਕਿੱਲ ਲਾ ਦਿੱਤੇ ਨੇ ਸੜਕਾਂ ਦੇ ਵਿੱਚ, ਜਿਸ ਕਿਸਮ ਦਾ ਤੁਸੀਂ ਵਿਵਹਾਰ ਕੀਤਾ, ਇਹ ਤੇ ਕੋਈ ਦੁਸ਼ਮਣ ਦੇਸ਼ ਵੀ ਨਹੀਂ ਕਦੀ ਕਰ ਸਕਦਾ ਜੀ। ਕੱਲ੍ਹ ਰਾਤ ਮੈਂ ਇੰਟਰਵਿਊ ਸੁਣ ਰਿਹਾ ਸੀ, ਮੁੰਡੇ ਜਿਹੜੇ ਨਾਲ ਸੀ ਉਹ ਦੱਸਦੇ, ਕਹਿੰਦੇ ਟੈਲੀਫੋਨ ਸੁਣਦਾ ਸਾਈਡ ਤੇ ਖਲੋਤਾ, ਪਤਾ ਹੀ ਉਦੋਂ ਲੱਗਾ ਜੋ ਪਿੱਛੋਂ ਆ ਕੇ
ਹਾਂ, ਪਿੱਛੋਂ ਗੋਲੀ ਮਾਰੀ ਹੈ।
ਅਜੇ ਪੋਸਟਮਾਰਟਮ ਨਹੀਂ ਹੋਇਆ?
ਨਹੀਂ ਹੋਇਆ, ਨਹੀਂ।
ਹਾਂਜੀ, ਕਿਉਂ ਛੱਡ ਗਏ?
ਥੋੜੇ ਜਿਹੇ ਕਿਸਾਨਾਂ ਚਾਹੀਏ।
ਕਹਿੰਦੇ ਕੋਈ ਹੋਇਆ ਹੈ ਰਾਜੀਨਾਮਾ ਕਿ FIR ਕਰਾਈ ਉੱਥੇ, ਉਹਨਾਂ ਤੇ FIR ਹੋਵੇ ਪੁਲਿਸ ਵਾਲਿਆਂ ਤੇ?
ਹਾਂਜੀ।
ਪੁਲਿਸ ਵਾਲਿਆਂ ਤੇ, ਹਰਿਆਣਾ ਪੁਲਿਸ ਵਾਲਿਆਂ ਤੇ ਕੋਈ ਕੰਪਰੋਮਾਈਜ਼ ਹੋਇਆ ਕੁਝ?
ਹਰਿਆਣਾ ਪੁਲਿਸ ਤੇ ਉਹੀ ਹੋਣੀ ਹੈ।
Unknown
unknown unknown ਕਰਦੇ ਕਰਨਾ ਪੈਣਾ।
ਜ਼ਿਆਦਤੀ ਵਾਲੀ ਗੱਲ ਹੈ ਜੀ। ਫਿਰ ਪੰਜਾਬ ਦੀ ਵੇਖੋ, ਆਪਣੀ ਏਰੀਏ ਦੇ ਵਿੱਚ ਬਾਹਰਲੀ ਪੁਲਿਸ ਆ ਕੇ ਗੋਲੇ ਦਾਗੇ।
ਬਾਕੀ ਜੇ ਉਧਰ ਗਏ ਹੁਣ ਫੇਰ ਵੀ ਆ ਜੀ, ਇੱਧਰ ਆ ਕੇ ਮਾਰੀ ਆ ਜੀ ਗੋਲੀ।
ਮੈਨੂੰ ਤਾਂ ਕਿਸੇ ਨੇ ਦੱਸਿਆ ਕਿ ਬਹੁਤ ਟਰੈਕਟਰਾਂ ਦੇ ਟਾਇਰ ਇੰਜਨਾਂ ਨੂੰ
ਬਹੁਤ 1 ਕਿਲੋਮੀਟਰ ਅੰਦਰ ਆ ਗਏ।
ਗੱਡੀਆਂ ਭੰਨੀਆਂ ਜੀ, ਬਾਕੀ ਜਿੰਨੀਆਂ ਟੈਂਕੀਆਂ ਸੀਗੀਆਂ ਸਾਰਾ ਤੇਲ ਡੋਲਤਾ ਜੀ, ਪਾਈਪਾਂ ਪੱਟੀਆਂ ਜੀ। ਉਹਨਾਂ ਛਿੱਟ ਮੈਂ ਸੀਗਾ ਜੀ ਵੀ ਐਂ ਕਿ ਕਿਰਾਂ ਅੱਗ ਲੱਗ ਗਈ, ਧਮਾਕਾ ਚੱਲੇ ਜਾ ਕੇ ਵੀ ਹਾਲਤ ਹੋ ਗਈ। ਇਹਦਾ ਪ੍ਰਮਾਤਮਾ ਨੇ ਕਿਰਪਾ ਕਰਤੀਆਂ ਕਰਕੇ ਅੱਗ ਲੱਗ ਲਈ ਨਹੀਂ ਜੀ। ਅੱਗ ਲੱਗਣੀ ਸਿਲੰਡਰ ਪਏ ਸੀ ਗੱਡੀਆਂ 'ਚ, ਬਹੁਤ ਨੁਕਸਾਨ ਹੁੰਦਾ ਜੀ।
ਫਿਰ ਤਾਂ ਚਾਰ ਪੰਜ ਮੁੰਡੇ ਮਿਸਿੰਗ ਹੈ।
ਉਹ ਜਿਹੜੀ ਕੱਲ੍ਹ ਦੀ ਇੰਟਰਵਿਊ ਸੀ ਮੁੰਡਿਆਂ ਦੀ, ਉਹ ਤੇ ਇਹੀ ਸੀ ਕਿ ਤੁਹਾਨੂੰ ਇੱਕੋ ਹੀ ਅਜੇ ਡੈਡ ਬੋਡੀ ਆਈ, ਉਹ ਤੇ ਕਹਿੰਦੇ ਚਾਰ ਪੰਜ ਜੀ। ਕੋਈ ਨੂੰ ਕਹਿੰਦੇ ਚੁੱਕ ਕੇ ਵੀ ਬੋਰੀਆਂ 'ਚ ਪਾ ਕੇ ਲੈ ਗਏ।
ਹਾਂਜੀ, ਚੱਕ ਕੇ
ਕਿੰਨਾ ਕੁ ਸੱਚ ਹੈ ਤੇ ਕਿੰਨਾ ਨਹੀਂ।
ਲੱਤਾਂ ਬਾਹਾਂ ਤੋੜ ਕੇ ਸਿੱਟਤੀਆਂ ਜੀ ਉਹਨਾਂ ਦੀਆਂ, ਲੱਤਾਂ ਲੁੱਤਾਂ ਤੋੜ ਕੇ ਸਿੱਟ ਗਏ।
ਇਹ ਨਹੀਂ ਮੁੰਡੇ ਨੂੰ ਉਧਰ ਜਾਂਦੇ ਸੀ ਚੱਕ ਕੇ ਜੀ, ਖਿੱਚ ਲਿਆਂਦਾ ਜੀ ਉਧਰੋਂ।
ਅੱਛਾ।
ਹਾਂਜੀ।
ਅੱਛਾ।
ਉਧਰ ਜਾਂਦੇ ਸੀ ਆਪਦੇ ਏਰੀਏ ਵਿੱਚ ਜਾਂਦੇ ਸੀ।
15 ਜਣੇ ਨਾਲ ਦੱਸਦੇ ਸੀ ਜੀ ਮੁੰਡੇ, 15 ਜਣੇ ਆ, 15 ਜਣਿਆਂ ਨੂੰ ਚੱਕ ਕੇ ਉਧਰ ਲੈ ਗਏ।
ਉਧਰ ਜਾਂਦੇ ਸੀਗੇ ਜੀ, ਇਹ ਤਾਂ ਬਸ ਖਿੱਚ ਲਿਆਂਦੇ ਜੀ ਮੁੰਡੇ ਨੂੰ।
ਇਹ ਤਾਂ ਫਿਰ ਪਤਾ ਵੀ ਨਹੀਂ ਲੱਗਣਾ ਸੀ।
ਜੇ ਕਿਤੇ ਉਧਰ ਪਾਇਆ ਪਤਾ ਹੀ ਸਾਨੂੰ ਲੱਗਣੀ ਨਹੀਂ ਸੀ ਐਂ ਕਰਕੇ ਵੀ ਕੀ ਗੱਲ ਹੋ ਗਈ।
ਮੰਡੀ ਕਲਾਂ ਦਾ ਸੀਗਾ ਇੱਕ ਨੌਜਵਾਨ ਜੀ, ਜੁਰਮਾਨਾ ਸੀਗਾ, ਉਹਨੇ ਜੱਫਾ ਪਾਇਆ ਜਾ ਕੇ ਕਹਿੰਦੇ।